ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਇਸੇ ਦੇ ਨਾਲ ਪੰਜਾਬ ਦੇ ਵਿੱਚ ਕਈ ਦਿਨ ਸੰਘਣੀ ਧੁੰਦ ਪਵੇਗੀ ਤੇ ਸਭ ਤੋਂ ਠੰਡਾ ਜ਼ਿਲ੍ਹਾ ਪੰਜਾਬ ਦਾ ਬਠਿੰਡਾ ਰਿਹਾ। ਲੋਹੜੀ ਤੱਕ ਕਿਸੇ ਵੀ ਤਰੀਕੇ ਦੀ ਪੂਰੇ ਪੰਜਾਬ ਦੇ ਵਿੱਚ ਠੰਡ ਤੋਂ ਰਾਹਤ ਨਹੀਂ ਮਿਲਣ ਵਾਲੀ। ਉੜੀਸਾ ਦੇ ਵਿੱਚ ਨੌ ਸੀਟਾਂ ਵਾਲਾ ਚਾਰਟਰਡ ਫਲਾਈਟ ਹੋਇਆ ਹਾਦਸਾਗ੍ਰਸਤ। ਤਕਨੀਕੀ ਖਰਾਬੀ ਤੋਂ ਬਾਅਦ ਜਹਾਜ਼ ਦੀ ਹੋਈ ਕ੍ਰੈਸ਼ ਲੈਂਡਿੰਗ। ਭੁਵਨੇਸ਼ਵਰ ਤੋਂ ਰੁੜਕੇਲਾ ਲਈ ਭਰੀ ਸੀ ਉਡਾਨ। ਹਾਦਸੇ ਦੌਰਾਨ ਜਹਾਜ਼ ਦੇ ਵਿੱਚ ਦੋ ਪਾਇਲਟ ਤੇ ਚਾਰ ਯਾਤਰੀ ਸਨ ਮੌਜੂਦ। ਜ਼ਖਮੀ ਪਾਇਲਟਾਂ ਅਤੇ ਯਾਤਰੀਆਂ ਨੂੰ ਇਲਾਜ ਲਈ ਭੇਜਿਆ ਗਿਆ ਹਸਪਤਾਲ। ਪੰਜਾਬ ਸਰਕਾਰ ਵੱਲੋਂ ਲਹਿਰਾ ਗਾਗਾ ਨੂੰ ਮੈਡੀਕਲ ਕਾਲਜ ਦੀ ਦਿੱਤੀ ਸੌਗਾਤ। ਕੈਬਨਿਟ ਨੇ ਲਹਿਰਾ ਗਾਗਾ ਵਿਖੇ ਪੰਜਾਹ ਐਮਬੀਬੀਐਸ ਸੀਟਾਂ ਅਤੇ ਦੋ ਸੌ ਵੀਹ ਬੈੱਡਾਂ ਦੀ ਸਮਰੱਥਾ ਵਾਲੇ ਨਵੇਂ ਮੈਡੀਕਲ ਕਾਲਜ ਨੂੰ ਦਿੱਤੀ ਪ੍ਰਵਾਨਗੀ। ਕੈਬਨਿਟ ਨੇ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੇ ਤਰਾਨਵੇਂ ਅਧਿਆਪਕਾਂ ਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ ਐਡਜਸਟ ਕਰਨ ਨੂੰ ਵੀ ਦਿੱਤੀ ਮਨਜ਼ੂਰੀ। ਮਸ਼ਹੂਰ ਪੰਜਾਬੀ ਗਾਇਕ Sharry Mann ਨੇ LIVE ਆ ਕੇ ਮੁਆਫੀ ਮੰਗੀ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੈਂ ਜੋ ਕੀਤਾ ਬੇਹੋਸ਼ੀ ਦੇ ਵਿੱਚ ਕੀਤਾ, ਜਿਸ ਨੂੰ ਮੈਂ ਤੰਗ ਕੀਤਾ, ਮਾੜਾ ਬੋਲਿਆ, ਉਹਨਾਂ ਤੋਂ ਮੈਂ ਮੁਆਫੀ ਮੰਗਦਾ। ਮੈਂ ਬੰਦਾ ਠੀਕ ਹਾਂ ਪਰ ਬੇਹੋਸ਼ੀ ਦੇ ਵਿੱਚ ਮਾੜਾ ਹਾਂ ਤੇ ਮੈਂ ਹੁਣ ਹੌਲੀ ਹੌਲੀ ਹੋਸ਼ ਦੇ ਵਿੱਚ ਆ ਰਿਹਾ। ਕਦੇ ਵੀ ਬੇਹੋਸ਼ੀ ਨੂੰ ਮੁਆਫ ਨਾ ਕਰੋ, ਪਰ ਜਿਹੜਾ ਬੇਹੋਸ਼ੀ ਤੋਂ ਬਾਹਰ ਆ ਰਿਹਾ ਉਸ ਨੂੰ ਮੁਆਫ ਕਰ ਦਿਓ। ਇਸ ਤਰੀਕੇ ਦੇ ਸ਼ਬਦ Sharry Mann ਨੇ ਵਰਤੇ। ਦਿੱਲੀ ਦੀ ਸਾਬਕਾ ਸੀਐਮ ਆਤਿਸ਼ੀ ਖਿਲਾਫ ਪਟਿਆਲਾ ਦੇ ਵਿੱਚ ਰੋਸ ਪ੍ਰਦਰਸ਼ਨ। ਡੀਸੀ ਦਫ਼ਤਰ ਦੇ ਬਾਹਰ ਸ਼੍ਰੋਮਣੀ akali dal ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਪ੍ਰਦਰਸ਼ਨ। ਜ਼ਿਲ੍ਹੇ ਦੇ ਸਮੂਹ ਸ਼੍ਰੋਮਣੀ akali dal ਦੇ ਹਲਕਾ ਇੰਚਾਰਜ ਜਾਂ ਫਿਰ akali dal ਦੇ ਵਰਕਰ ਰਹੇ ਮੌਜੂਦ। ਆਤਿਸ਼ੀ ਖਿਲਾਫ ਕਾਨੂੰਨੀ ਕਾਰਵਾਈ ਦੀ ਕੀਤੀ ਜਾ ਰਹੀ ਮੰਗ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਦੇ ਵਿੱਚ ਵਾਪਰੇ ਬੱਸ ਹਾਦਸੇ ਦੇ ਉੱਪਰ ਜਤਾਇਆ ਦੁੱਖ। ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਪਰਿਵਾਰਾਂ ਨਾਲ ਪ੍ਰਗਟਾਈ ਸੰਵੇਦਨਾ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਸਹਾਇਤਾ ਰਾਸ਼ੀ ਵਜੋਂ ਦਿੱਤੇ ਜਾਣਗੇ ਦੋ ਲੱਖ ਰੁਪਏ, ਜ਼ਖਮੀਆਂ ਨੂੰ ਦਿੱਤੇ ਜਾਣਗੇ ਪੰਜਾਹ ਪੰਜਾਹ ਹਜ਼ਾਰ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਲਿਆ ਗਿਆ ਵੱਡਾ ਫੈਸਲਾ। Punjab private open digital university ਵੀਹ ਸੌ ਛੱਬੀ ਨੀਤੀ ਨੂੰ ਦਿੱਤੀ ਮਨਜ਼ੂਰੀ। ਸੂਬੇ ਭਰ ਦੇ ਵਿੱਚ ਬਣਨਗੀਆਂ ਡਿਜੀਟਲ ਯੂਨੀਵਰਸਿਟੀਆਂ, ਹੁਣ ਹਾਈਟੈਕ ਤਰੀਕੇ ਦੇ ਨਾਲ ਪੜ੍ਹਾਈ ਕਰ ਸਕੇਗੀ ਨਵੀਂ ਪੀੜ੍ਹੀ। ਅਸਦੁੱਦੀਨ ਓਵੈਸੀ ਨੇ ਭਾਰਤੀ ਸੰਵਿਧਾਨ ਦੀ ਕੀਤੀ ਸ਼ਲਾਘਾ, ਕਿਹਾ ਭਾਰਤ ਦਾ ਕੋਈ ਵੀ ਨਾਗਰਿਕ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਮੇਅਰ ਬਣ ਸਕਦਾ ਹੈ। ਇੱਕ ਦਿਨ ਉਹ ਆਵੇਗਾ ਜਦੋਂ ਹਿਜਾਬ ਪਹਿਨਣ ਵਾਲੀ ਧੀ ਭਾਰਤ ਦੀ ਪੀਐਮ ਬਣੇਗੀ, ਜਦਕਿ ਪਾਕਿਸਤਾਨੀ ਸੰਵਿਧਾਨ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਸਿਰਫ ਇੱਕ ਹੀ ਧਰਮ ਦਾ ਵਿਅਕਤੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਸਕਦਾ ਹੈ। ਠੱਗੀ ਮਾਮਲੇ ਦੇ ਵਿੱਚ ਗ੍ਰਿਫਤਾਰ ਭਾਜਪਾ ਆਗੂ ਦੀ ਹੋਈ ਮੌਤ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਚੰਦਰਕਾਂਤ ਦਾ ਚੱਲ ਰਿਹਾ ਸੀ ਇਲਾਜ। ਸਾਬਕਾ ਆਈਜੀ ਅਮਰ ਸਿੰਘ ਚਾਹਲ ਨਾਲ ਹੋਈ ਸੀ ਅੱਠ ਕਰੋੜ ਦੀ ਠੱਗੀ ਤੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ। ਬੀਤੇ ਦਿਨੀ ਸੱਤ ਮੁਲਜ਼ਮਾਂ ਨੂੰ ਮਹਾਰਾਸ਼ਟਰ ਤੋਂ ਕੀਤਾ ਗਿਆ ਸੀ ਗ੍ਰਿਫਤਾਰ। ਹਾਲੇ ਭਾਰਤ ਵਾਪਸ ਨਹੀਂ ਆਵੇਗੀ ਸਰਬਜੀਤ ਕੌਰ। ਪਾਕਿਸਤਾਨ ਗ੍ਰਹਿ ਮੰਤਰਾਲੇ ਨੇ ਸਪੈਸ਼ਲ ਟਰੈਵਲ ਪਰਮਿਟ ਰੋਕਿਆ। ਭਾਰਤ ਆਉਣ ਲਈ ਸਰਬਜੀਤ ਕੌਰ ਨੂੰ ਨਹੀਂ ਮਿਲਿਆ ਜ਼ਰੂਰੀ ਪਰਮਿਟ। ਸਰਬਜੀਤ ਕੌਰ ਨੂੰ ਲਾਹੌਰ ਦੇ ਦਾਰੁਲ ਅਮਾਨ ਦੇ ਵਿੱਚ ਕੀਤਾ ਗਿਆ ਸ਼ਿਫਟ। ਸਰਬਜੀਤ ਕੌਰ ਨੂੰ ਸਖਤ ਸੁਰੱਖਿਆ ਪੁਲਿਸ ਦੇ ਵਿੱਚ ਲਿਆਂਦਾ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਥੇ ਦੇ ਵਿੱਚ ਗਈ ਸੀ ਤੇ ਉੱਥੇ ਜਾ ਕੇ ਵਿਆਹ ਕਰਵਾ ਕੇ ਨੂਰ ਹੁਸੈਨ ਬਣ ਗਈ ਸੀ ਸਰਬਜੀਤ ਕੌਰ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।